ਦੀਨ ਦੁਨੀਆ ਦੇ ਪਾਤਸ਼ਾਹ, ਵਾਲੀਏ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੇ ਮਹਾਨ ਨਾਇਕ, ਯੋਧੇ, ਸੂਰਮੇ, ਮਹਾਪੁਰਸ਼ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਜੀ ਦੇ ਪਾਵਨ ਅਸਥਾਨ ਤੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਵਾਲੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਦੇ ਵਿਛੋੜੇ, ਚਮਕੌਰ ਸਾਹਿਬ ਦੀ ਧਰਤੀ ਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਉਹਦੇ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਦੇ ਖਾਲਸੇ ਦਾ ਪਰਤ ਕੇ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ। ਉੱਥੇ ਕਹਿੰਦੇ ਨੇ ਕਿ ਗੁਰੂ ਖਾਲਸੇ ਨੇ ਪੰਥ ਦੇ ਵਾਲੀ ਨੂੰ ਆਖਿਆ ਸੀ, ਤੇਰੀ ਕੱਚੀ ਚਮਕੌਰ ਦੀ ਗੜੀ ਮੂਹਰੇ ਕਿੱਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਬਾਪੂ ਕਿਲੇ ਆਨੰਦਗੜ੍ਹ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਸੱਚੇ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਇਸ ਧਰਤੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸੇ ਦਾ ਰਾਜ ਕਾਇਮ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਾਡੇ ਲਈ ਬੜਾ ਸੰਘਰਸ਼ ਦਾ ਸਮਾਂ ਸੀ। ਆਪਾਂ ਜਿਸ ਧਰਤੀ ਤੇ ਖੜੇ ਆਂ, ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋ ਜਾਈਏ, ਇਧਰ ਨੂੰ ਤੁਰੇ ਆਈਏ ਤੇ ਵੱਡੇ ਵੱਡੇ ਸ਼ਹੀਦਾਂ ਦੇ ਪਿੰਡ ਆਉਂਦੇ ਨੇ। ਪਿੰਡ ਝਬਾਲ ਮਾਤਾ ਭਾਗ ਕੌਰ ਜੀ, ਪਿੰਡ ਪੰਜਵੜ ਭੰਗੀ ਮਿਸਲ ਦਾ ਗੜ੍ਹ, ਪਿੰਡ ਵਾਂ ਭਾਈ ਤਾਰਾ ਸਿੰਘ ਸ਼ਹੀਦ ਵਾਂ, ਪਿੰਡ ਪੂਹਲਾ ਸਿੱਖੀ ਦੇ ਲਈ ਖੋਪਰੀ ਲਹਾਉਣ ਵਾਲਾ ਯੋਧਾ ਭਾਈ ਤਾਰੂ ਸਿੰਘ, ਸਿੱਖੀ ਦੇ ਲਈ ਸੀਸ ਤਲੀ ਤੇ ਰੱਖ ਕੇ ਲੜਨ ਵਾਲੇ ਯੋਧੇ ਪਿੰਡ ਪਹੂਵਿੰਡ ਬਾਬਾ ਦੀਪ ਸਿੰਘ ਜੀ, ਪਿੰਡ ਸੁਰ ਸਿੰਘ ਬਾਬਾ ਬਿਧੀ ਚੰਦ ਜੀ। ਇਹ ਧਰਤੀ ਦਾ ਜਿਹੜਾ ਚੱਪਾ ਚੱਪਾ ਹੈ, ਇਹ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜਿਆ ਹੋਇਆ। ਇਹ ਉਹ ਸਮਾਂ ਸੀ ਜਦੋਂ ਸਿੱਖਾਂ ਨੇ ਜੱਦੋ ਜਹਿਦ ਕੀਤੀ ਤੇ ਜੱਦੋ ਜਹਿਦ ਕਰਨ ਤੋਂ ਬਾਅਦ ਪਹਿਲਾਂ ਮਿਸਲਾਂ ਨੇ ਤੇ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਖਾਲਸਾ ਰਾਜ ਕਾਇਮ ਕੀਤਾ। ਪਰ ਅਠਾਰਾਂ ਸੌ ਉਨਤਾਲੀ ਦੇ ਵਿੱਚ ਸ਼ੇਰੇ ਪੰਜਾਬ ਲਾਹੌਰ ਦੀ ਧਰਤੀ ਤੇ ਅਕਾਲ ਚਲਾਣਾ ਕਰ ਗਏ। ਮੈਂ ਅਕਤੂਬਰ ਮਹੀਨੇ ਦੇ ਵਿੱਚ ਲਾਹੌਰ ਗਿਆ ਸੀ ਤੇ ਲਾਹੌਰ ਦੇ ਕਿਲ੍ਹੇ ਨੂੰ ਜਦੋਂ ਦੇਖੀਦਾ ਉਦੋਂ ਯਾਦ ਆਉਂਦਾ ਹੈ ਆਪਣਾ ਉਹ ਸਮਾਂ ਜਦੋਂ ਉਹ ਸਾਡੀ ਰਾਜਧਾਨੀ ਸੀ, ਜਦੋਂ ਇਸ ਖਿੱਤੇ ਦੇ ਵਿੱਚ ਅਫਗਾਨਿਸਤਾਨ ਤੋਂ ਲੈ ਕੇ ਤੇ ਜਮਨਾ ਤੱਕ ਉਹ ਹੁੰਦਾ ਸੀ ਜੋ ਖਾਲਸਾ ਚਾਹੁੰਦਾ ਸੀ। ਪਰ ਅਠਾਰਾਂ ਸੌ ਉਣੰਜਾ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਏ। ਉਹਨਾਂ ਦੇ ਚਲਾਣੇ ਤੋਂ ਬਾਅਦ ਸਾਜ਼ਿਸ਼ਾਂ ਦਾ ਦੌਰ ਸ਼ੁਰੂ ਹੁੰਦਾ। ਜਿਹੜੇ ਡੋਗਰੇ ਨੇ, ਧਿਆਨ ਸਿੰਘ ਡੋਗਰਾ, ਇਹਨਾਂ ਨੇ ਬਹੁਤ ਸਾਜ਼ਿਸ਼ਾਂ ਰਚੀਆਂ। ਇਹਦੇ ਤੋਂ ਇਲਾਵਾ ਮਿਸ਼ਰ ਤੇਜਾ ਸਿੰਘ, ਲਾਲ ਸਿੰਘ, ਹੀਰਾ ਸਿੰਘ ਡੋਗਰਾ, ਇਹਨਾਂ ਨੇ ਸਿੱਖ ਰਾਜ ਨੂੰ ਕਮਜ਼ੋਰ ਕਰਨ ਦੇ ਲਈ ਅੰਗਰੇਜ਼ਾਂ ਦੇ ਨਾਲ ਵੀ ਅੰਦਰ ਖਾਤੇ ਸਾਂਝਾਂ ਪਾਈਆਂ। ਆਪਾਂ ਸਭ ਜਾਣਦੇ ਹਾਂ ਕਿ ਕਿਵੇਂ ਇੱਕ ਇੱਕ ਕਰਕੇ ਸਾਡੇ ਰਾਜ ਦੇ ਥੰਮ ਡਿੱਗਦੇ ਗਏ ਤੇ ਇੱਕ ਦਿਨ ਸਾਡਾ ਰਾਜ ਚਲਾ ਗਿਆ। ਇਸੇ ਸਮੇਂ ਹੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ, ਜਿਹੜੇ ਕਿ ਥੋੜਾ ਸਮਾਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਵੱਡੇ ਰੁਤਬੇ ਦੇ ਉੱਤੇ ਰਹਿੰਦੇ ਨੇ, ਉਹਨਾਂ ਨੂੰ ਸੰਗਤ ਮਿਲੀ ਬਾਬਾ ਸਾਹਿਬ ਸਿੰਘ ਜੀ ਬੇਦੀ, ਉਹ ਰੱਬ ਵਾਲੇ ਪਾਸੇ ਜੁੜੇ। ਇਸ ਮਾਝੇ ਦੀ ਧਰਤੀ ਤੇ ਆਲੇ ਦੁਆਲੇ ਵੀ ਬਾਬਾ ਵੀਰ ਸਿੰਘ ਜੀ ਦੇ ਬੜੇ ਅਸਥਾਨ ਨੇ। ਬੜਾ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਖੁੱਲਾ ਲੰਗਰ ਚਲਾਇਆ, ਹਜ਼ਾਰਾਂ ਲੋਕ ਹਰ ਰੋਜ਼ ਲੰਗਰ ਛਕਦੇ ਸਨ। ਪਰ ਜਿਹੜਾ ਹੀਰਾ ਸਿੰਘ ਡੋਗਰਾ ਸੀ, ਇਹਨੂੰ ਸਿੱਖੀ ਦੀ ਚੜ੍ਹਦੀ ਕਲਾ ਕਦੀ ਬਰਦਾਸ਼ਤ ਨਹੀਂ ਸੀ। ਸਰਦਾਰ ਅਤਰ ਸਿੰਘ ਸੰਧਾਵਾਲੀਆ, ਇਹਨੇ ਸ਼ਰਨ ਲਈ ਬਾਬਾ ਵੀਰ ਸਿੰਘ ਜੀ ਹੋਣਾ ਦੇ ਕੋਲ। ਹੀਰਾ ਸਿੰਘ ਡੋਗਰਾ ਉਹ ਸੁਨੇਹਾ ਭੇਜਦਾ ਬਾਬਾ ਵੀਰ ਸਿੰਘ ਜੀ ਨੂੰ ਕਿ ਅਤਰ ਸਿੰਘ ਸੰਧਾਵਾਲੀਆ ਨੂੰ ਸਾਡੇ ਹਵਾਲੇ ਕਰ ਦਿਓ। ਬਾਬਾ ਵੀਰ ਸਿੰਘ ਹੋਣਾ ਨੇ ਆਖਿਆ, ਨਹੀਂ, ਇਹ ਗੁਰੂ ਦਾ ਘਰ ਏ, ਇੱਥੇ ਜਿਹੜਾ ਆ ਜਾਵੇ ਉਹਨੂੰ ਸ਼ਰਨ ਦਿੱਤੀ ਜਾਂਦੀ ਹੈ, ਉਹਨੂੰ ਧੱਕਾ ਨਹੀਂ ਮਾਰਿਆ ਜਾਂਦਾ। ਲਾਹੌਰ ਤੋਂ ਫੌਜ ਚੜ੍ਹੀ, ਬਾਬਾ ਵੀਰ ਸਿੰਘ ਦੇ ਡੇਰੇ ਦੇ ਵਿੱਚ ਸ਼ੇਰੇ ਪੰਜਾਬ ਦਾ ਪੁੱਤਰ ਕੰਵਰ ਕਸ਼ਮੀਰਾ ਸਿੰਘ ਵੀ ਬੈਠਾ। ਬਾਬਾ ਵੀਰ ਸਿੰਘ ਦੇ ਡੇਰੇ ਦੇ ਵਿੱਚ ਹਰੀ ਸਿੰਘ ਨਲੂਏ ਦਾ ਪੁੱਤਰ ਸਰਦਾਰ ਜਵਾਹਰ ਸਿੰਘ ਵੀ ਬੈਠਾ। ਜਦੋਂ ਫੌਜਾਂ ਚੜੀਆਂ ਨਾ, ਇੱਧਰ ਜਿਹੜੇ ਸਿੰਘ ਸਨ ਇਹਨਾਂ ਨੇ ਬਾਬਾ ਵੀਰ ਸਿੰਘ ਨੂੰ ਆਖਿਆ ਵੀ ਕਰੀਏ ਆਪਾਂ ਦੋ ਹੱਥ। ਬਾਬਾ ਵੀਰ ਸਿੰਘ ਕਹਿੰਦੇ ਨਹੀਂ, ਇਹ ਖਾਲਸਾ ਫੌਜ ਹੈ। ਆਪਾਂ ਆਪਸ ਦੇ ਵਿੱਚ ਲੜਦੇ ਚੰਗੇ ਨਹੀਂ ਲੱਗਦੇ। ਆ ਲੈਣ ਦਿਓ। ਇੱਥੇ ਨੌਰੰਗਾਬਾਦ ਗੋਲੀਬਾਰੀ ਹੁੰਦੀ ਹੈ, ਜੰਗ ਬਾਬਾ ਵੀਰ ਸਿੰਘ ਦੀ ਤਰਫੋਂ ਕੋਈ ਬਹੁਤਾ ਲੜਿਆ ਨਹੀਂ ਸੀ। ਕਿੱਡੀ ਵੱਡੀ ਸੋਚ ਸੀ। ਮੈਂ ਸੋਚਦਾ ਹੁੰਨਾ, ਅੱਜ ਜਦੋਂ ਸਿੱਖ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਨੇ, ਇੱਕ ਦੂਜੇ ਦੀ ਮੁਖਾਲਫਤ ਕਰਦੇ ਨੇ, ਇੱਕ ਦੂਜੇ ਨੂੰ ਮਾੜਾ ਕਹਿੰਦੇ ਨੇ, ਨਿੰਦਿਆ ਕਰਦੇ ਨੇ, ਉਹ ਬਾਬਾ ਵੀਰ ਸਿੰਘ ਨੌਰੰਗਾਬਾਦ ਦੇ ਜੀਵਨ ਤੋਂ ਸੇਧ ਲੈਣ। ਭਾਵੇਂ ਬਾਬਾ ਵੀਰ ਸਿੰਘ ਜੀ ਆਪਣੇ ਸਾਥੀਆਂ ਦੇ ਸਮੇਤ ਸ਼ਹੀਦ ਹੋ ਗਏ, ਪਰ ਉਹਨਾਂ ਨੇ ਕਿਹਾ ਨਹੀਂ, ਇਹ ਲਾਹੌਰ ਤੋਂ ਫੌਜ ਆਈ ਹੈ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਏ, ਇਹ ਖਾਲਸਾ ਫੌਜ ਏ, ਆਪਾਂ ਇਹਦੇ ਨਾਲ ਲੜਨਾ ਕੋਈ ਨਹੀਂ। ਤੇ ਮੈਂ ਨਾਲ ਹੀ ਬੇਨਤੀ ਕਰਾਂ ਗੁਰਮੁਖੋ, ਸਾਡਾ ਰਾਜ, ਸ਼ੇਰੇ ਪੰਜਾਬ ਦਾ ਰਾਜ ਇਹ ਚਲਾ ਗਿਆ। ਇਹ ਠੀਕ ਹੈ ਕਿ ਗਦਾਰਾਂ ਦੀਆਂ ਗਦਾਰੀਆਂ ਵੀ ਵਿੱਚ ਸ਼ਾਮਲ ਸਨ, ਪਰ ਇਤਫਾਕ ਤੇ ਸਾਡੇ ਵਿੱਚ ਵੀ ਨਹੀਂ ਸੀ ਹੈਗਾ। ਇਤਫਾਕ ਤੋਂ ਤੇ ਅਸੀਂ ਵੀ ਸੱਖਣੇ ਸੀ। ਅਸੀਂ ਜਿਹੜੀਆਂ ਸ਼ਹਾਦਤਾਂ ਦੇ ਕੇ ਰਾਜ ਕਾਇਮ ਕੀਤਾ ਸੀ, ਅਸੀਂ ਉਹਦੇ ਵਿੱਚ ਸਾਜ਼ਿਸ਼ਾਂ ਦੇ ਸ਼ਿਕਾਰ ਹੋ ਗਏ। ਪਰ ਸਮਾਂ ਅੱਜ ਵੀ ਨਹੀਂ ਬਦਲਿਆ, ਅੱਜ ਵੀ ਅਸੀਂ ਉਸੇ ਮਕਾਮ ਤੇ ਖੜੇ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਅੱਜ ਹੀ ਮੇਰੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਪਰਿਵਾਰ ਆਇਆ ਸੀ ਆਪਣੇ ਬੱਚੇ ਨੂੰ ਲੈ ਕੇ ਕਿ ਸਾਡਾ ਬੱਚਾ ਨੀਟ ਦਾ ਪੇਪਰ ਦੇਣ ਗਿਆ ਥੋੜੇ ਦਿਨ ਪਹਿਲਾਂ, ਤੇ ਸਾਡੇ ਬੱਚੇ ਨੂੰ ਅੱਧਾ ਪੌਣਾ ਘੰਟਾ ਜ਼ਲੀਲ ਕੀਤਾ ਗਿਆ ਵੀ ਕੜਾ ਲਾਹ ਕੇ ਆ ਤੂੰ, ਕੜਾ ਪਾ ਕੇ ਪ੍ਰੀਖਿਆ ਨਹੀਂ ਹੋਵੇਗੀ। ਇਹ ਪੰਜਾਬ ਪੰਜਾਬ ਦੀ ਧਰਤੀ ਦੇ ਉੱਤੇ ਹੀ ਸਾਡੀ ਆਪਸੀ ਫੁੱਟ ਕਰਕੇ, ਸਾਡੇ ਆਪਸੀ ਝਗੜਿਆਂ ਕਰਕੇ ਅੱਜ ਸਾਨੂੰ ਹੀ ਕਿਹਾ ਜਾਂਦਾ ਹੈ ਕਿ ਜੇ ਕਿਸੇ ਬੱਚੇ ਨੇ ਪੇਪਰ ਦੇਣੇ ਨੇ ਕੁਝ ਥਾਵਾਂ ਤੇ, ਉਹ ਕੜਾ ਲਾ ਕੇ ਆਵੇ। ਕਈ ਥਾਵਾਂ ਤੇ ਸਾਡੀਆਂ ਕਿਰਪਾਨਾਂ ਲੁਹਾਈਆਂ ਜਾਂਦੀਆਂ ਨੇ, ਪਰ ਸਾਡੇ ਕੋਲ ਕੋਈ ਵਿਹਲ ਨਹੀਂ। ਅਸੀਂ ਆਪਣੀਆਂ ਲੜਾਈਆਂ ਤੋਂ ਉੱਪਰ ਉੱਠ ਕੇ ਇਹਨਾਂ ਕੌਮੀ ਮਸਲਿਆਂ ਦੇ ਵਾਸਤੇ ਹੀ ਇਕਜੁੱਟ ਹੋ ਜਾਈਏ ਕਿ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਗੁਰੂ ਨੇ ਆਖਿਆ ਕਕਾਰ ਧਾਰਨ ਕਰਨੇ ਨੇ ਤੇ ਅਸੀਂ ਇਹ ਕਕਾਰ ਧਾਰਨ ਕਰਾਂਗੇ। ਇਹ ਜੋ ਕੁਝ ਵੀ ਹੋ ਰਿਹਾ ਹੈ, ਭਾਵੇਂ ਕਿ ਜੰਗ ਦੇ ਹਾਲਾਤ ਨੇ, ਤੇ ਜੰਗ ਦੇ ਹਾਲਾਤਾਂ ਦੇ ਵਿੱਚ ਇਸ ਇਲਾਕੇ ਨੂੰ ਪਹਿਲਾਂ ਵੀ ਬੜੀ ਵਾਰੀ ਮਾਰ ਪਈ ਹੈ। ਵੇਖੋ, ਸਾਨੂੰ ਸਾਡੇ ਗੁਰੂ ਨੇ ਆਖਿਆ, ਜੰਗਾਂ ਲੜੀਆਂ ਨੇ ਸਿੱਖਾਂ ਨੇ, ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਹੱਕਾਂ ਦੇ ਵਾਸਤੇ।
ਪਰ ਕੋਈ ਜੰਗ ਸਾਡੇ ਤੇ ਥੋਪੀ ਜਾਵੇ ਜਿਹਦੇ ਵਿੱਚ ਸਾਡਾ ਨੁਕਸਾਨ ਹੈ, ਉਹਦੇ ਲਈ ਆਪਾਂ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ। ਬਜ਼ੁਰਗ ਬੈਠੇ ਨੇ, ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਆਪਾਂ ਇਸ ਪੂਰੇ ਦੱਖਣੀ ਏਸ਼ੀਆ ਖਿੱਤੇ ਦੇ ਵਿੱਚ ਸ਼ਾਂਤੀ ਚਾਹੁੰਦੇ ਹਾਂ, ਇੱਥੇ ਸੁੱਖ ਚਾਹੁੰਦੇ ਹਾਂ। ਅਸੀਂ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਬਾਰਾ ਉਭਰੈ ਤਿੱਤੈ ਲੈਹੋ ਉਬਾਰ। ਪਰ ਮੈਂ ਨਾਲ ਹੀ ਇਹ ਬੇਨਤੀ ਕਰਦਾ, ਇਸ ਔਖੇ ਸਮੇਂ ਆਪਾਂ ਇੱਕ ਦੂਜੇ ਦਾ ਸਹਾਰਾ ਬਣਨਾ। ਮਾੜਾ ਮੋਟ ਕਿਸੇ ਦਾ ਕੋਈ ਕਿਸੇ ਨਾਲ ਲੈਣ ਦੇਣ ਹੋਵੇ, ਝਗੜਾ ਹੋਵੇ, ਇਹੋ ਜਿਹੇ ਮੌਕੇ ਤੇ ਗੱਲਾਂ ਛੱਡ ਦੇਣੀਆਂ। ਗਰੀਬ ਗੁਰਬਾ ਸਾਡੇ ਕੋਈ, ਉਹਨੂੰ ਮਦਦ ਦੀ ਲੋੜ ਹੈ ਜਾਂ ਕੋਈ ਹੋਰ ਹੈ, ਔਖੇ ਸਮੇਂ ਦੇ ਉੱਤੇ ਇੱਕ ਦੂਜੇ ਦੇ ਸਹਾਰੇ ਬਣਨਾ, ਮਦਦਗਾਰ ਬਣਨਾ। ਇਹ ਧਰਤੀ ਸਾਡੀ ਹੈ ਤੇ ਸਾਡੀ ਰਹਿਣੀ ਚਾਹੀਦੀ ਹੈ। ਇੱਥੇ ਸਾਡੇ ਗੁਰੂਆਂ ਦਾ, ਸਾਡੇ ਸ਼ਹੀਦਾਂ ਦਾ ਇਹ ਖੂਨ ਡੁੱਲਿਆ ਹੋਇਆ। ਤੋ ਹਾਲਾਤ ਜੇ ਬਣਦੇ ਵੀ ਨੇ, ਆਪਾਂ ਚੜ੍ਹਦੀ ਕਲਾ 'ਚ ਰਹਿਣਾ, ਆਪਾਂ ਗੁਰੂ ਦੀ ਬਾਣੀ ਦਾ ਪਾਠ ਕਰਨਾ, ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜਨਾ, ਆਪਸੀ ਪ੍ਰੇਮ, ਪਿਆਰ, ਮੁਹੱਬਤ, ਇਤਫਾਕ ਇਹ ਬਣਾ ਕੇ ਰੱਖਣੇ। ਮੈਂ ਕੱਲ ਮਾਝੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸੀ, ਪਿੰਡ ਧਨੋਏ, ਅਟਾਰੀ, ਨੌਸ਼ਹਿਰਾ ਢਾਲਾ, ਇੱਥੇ ਸੰਗਤਾਂ ਨੂੰ ਜਾ ਕੇ ਮਿਲੇ ਆ। ਸੰਗਤਾਂ ਵੈਸੇ ਚੜ੍ਹਦੀ ਕਲਾ ਦੇ ਵਿੱਚ, ਗੁਰਦੁਆਰੇ ਸਾਡੇ ਖੁੱਲੇ ਨੇ ਤੇ ਖੁੱਲੇ ਰਹਿਣਗੇ, ਪਰ ਆਪਾਂ ਸੁਚੇਤ ਵੀ ਰਹਿਣਾ, ਆਪਾਂ ਸਿਆਣੇ ਵੀ ਰਹਿਣਾ, ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਜਿਹੜੀ ਗੁਰੂ ਨੇ ਵਿਵੇਕ ਬੁੱਧ ਦਿੱਤੀ ਹੈ, ਚੰਗੇ ਤੇ ਮਾੜੇ ਦੀ ਪਰਖ, ਇਹ ਵੀ ਆਪਾਂ ਚੇਤਿਆਂ ਦੇ ਵਿੱਚ ਰੱਖਣੀ। ਪਰ ਮੈਂ ਪਿੰਡਾਂ ਦੇ ਵਿੱਚ ਘੁੰਮ ਕੇ ਹੋਰ ਬੜਾ ਕੁਝ ਵੀ ਵੇਖਿਆ। ਇੱਕ ਪਿੰਡ ਦੇ ਵਿੱਚ ਟੂਰਨਾਮੈਂਟ ਸੀ, ਕੋਈ ਪੱਚੀ ਤੀਹ ਟੀਮਾਂ ਸਨ ਤੇ ਸੌ ਕੁ ਬੱਚਾ ਸੀ ਉੱਥੇ, ਮੁੰਡਾ ਨੌਜਵਾਨ, ਮਸਾਂ ਪੰਦਰਾਂ ਜਾਣਿਆਂ ਦੇ ਕੇਸ ਤੇ ਦਾੜੀਆਂ ਸੀ, ਪੰਜਾਸੀ ਜਾਣੇ ਮੈਂ ਮੋਨੇ ਵੇਖੇ ਉੱਥੇ। ਇਹ ਮਾਝਾ ਨਹੀਂ ਹੋ ਸਕਦਾ। ਮਾਝੇ ਦੀ ਧਰਤੀ ਤੇ ਸਿੱਖਾਂ ਨੇ ਕੇਸਾਂ ਦੇ ਲਈ ਖੋਪਰੀਆਂ ਲੁਹਾਈਆਂ ਨੇ। ਮਾਝੇ ਦੀ ਧਰਤੀ ਤੇ ਸਿੱਖਾਂ ਨੇ ਗੁਰੂ ਦੀ ਸਿੱਖੀ ਦੇ ਵਾਸਤੇ ਬੰਦ ਬੰਦ ਕਟਵਾਉਣੇ ਸਾਡੇ ਸ਼ਹੀਦਾਂ ਨੇ ਪ੍ਰਵਾਨ ਕੀਤੇ। ਇਸ ਪਾਸੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਨੌਜਵਾਨ ਸਾਡੇ ਨੇ, ਬੱਚੇ ਸਾਡੇ ਨੇ, ਇਹਨਾਂ ਨੂੰ ਆਪਾਂ ਪ੍ਰੇਮ ਤੇ ਪਿਆਰ ਦੇ ਨਾਲ ਸਮਝਾ ਕੇ ਵਾਪਸ ਸਿੱਖੀ ਵਾਲੇ ਪਾਸੇ ਨੂੰ ਲਿਆਈਏ। ਦੂਜਾ ਵੀ ਇੱਥੇ ਮਸਲਾ ਹੈਗਾ, ਨਸ਼ਿਆਂ ਦੀ ਮਾਰ ਹੈ।
ਔਰ ਹੁਣ ਤੇ ਇਹ ਹਾਲਾਤ ਨੇ ਕਿ ਲੋਕ ਫੋਨ ਕਰਦੇ ਨੇ ਤੇ ਹੋਮ ਡਿਲੀਵਰੀ ਘਰ ਦੇ ਵਿੱਚ ਹੁੰਦੀ ਹੈ ਨਸ਼ੇ ਦੀ। ਆਪਾਂ ਨਸ਼ਿਆਂ ਤੋਂ ਬਚਣਾ ਹੈ। ਸਾਨੂੰ ਸਾਡੇ ਗੁਰੂ ਨੇ ਆਖਿਆ ਕਿ ਨਸ਼ਾ ਬਾਣੀ ਦਾ ਰੱਖਣਾ ਹੈ, ਨਸ਼ਾ ਪ੍ਰਸ਼ਾਦੇ ਦਾ ਰੱਖਣਾ ਹੈ। ਜਿਹੜਾ ਵੀ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਹਦੇ ਤੋਂ ਸੁਚੇਤ ਰਹਿਣਾ ਹੈ। ਇਹ ਨਸ਼ਿਆਂ ਦੀ ਅੱਗ ਪਤਾ ਨਹੀਂ ਕਿਹੜੇ ਘਰ ਦੇ ਵਿੱਚ ਲੱਗ ਜਾਵੇ। ਤੀਜੀ ਗੱਲ, ਇਹਨਾਂ ਸਾਰੇ ਕੁਛ ਤੋਂ ਬਚਣ ਦੇ ਲਈ ਸਾਨੂੰ ਸਾਡੇ ਗੁਰੂ ਨੇ ਆਖਿਆ ਕਿ ਬਾਣੀ ਦਾ ਆਸਰਾ ਲੈਣਾ। ਆਪਾਂ ਇੱਥੇ ਬੈਠੇ ਹਾਂ ਸਾਰੇ, ਉੱਪਰ ਸਾਡੇ ਛੱਤ ਹੈ। ਇਹ ਛੱਤ ਕਿਹਦੇ ਆਸਰੇ ਤੇ ਟਿਕੀ ਹੈ? ਇਹ ਛੱਤ ਟਿਕੀ ਹੈ ਥੰਮਾਂ ਦੇ ਆਸਰੇ ਤੇ। ਸਾਡਾ ਜਿਹੜਾ ਮਨ ਹੈ, ਮਨ ਵੀ ਡਰ ਜਾਂਦਾ ਹੈ, ਮਨ ਡਾਵਾਂ ਡੋਲ ਹੁੰਦਾ ਹੈ। ਮੈਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰੂੰਗਾ, ਬਜ਼ੁਰਗਾਂ ਨੂੰ ਬੇਨਤੀ ਕਰੂੰਗਾ, ਆਪਾਂ ਬਾਣੀ ਦਾ ਪਹਿਰਾ ਵਧਾਈਏ। ਗੁਰੂ ਨੇ ਬਾਣੀ 'ਚ ਆਖਿਆ, ਜਿਉ ਮੰਦਰ ਕੋ ਥੰਮ ਹੈ ਥੰਮਣ, ਤਿਉ ਗੁਰ ਕਾ ਸ਼ਬਦ ਮਨਹਿ ਅਸਥੰਮਣ। ਜਿਵੇਂ ਛੱਤ ਨੂੰ ਥੰਮਾ ਟਿਕਾਇਆ, ਸਾਡੇ ਮਨ ਨੂੰ ਗੁਰੂ ਦੇ ਸ਼ਬਦ ਨੇ ਟਿਕਾਉਣਾ। ਇਸ ਲਈ ਵੱਧ ਤੋਂ ਵੱਧ ਬਾਣੀ ਦਾ ਪਾਠ ਕਰਿਆ ਕਰੀਏ, ਬੱਚਿਆਂ ਨੂੰ ਕੋਲ ਬਹਾਲ ਕੇ ਸਾਖੀਆਂ ਦੱਸੀਏ, ਉਹਨਾਂ ਨੂੰ ਬਾਣੀ ਦੇ ਨਾਲ ਜੋੜੀਏ, ਆਪਸ ਵਿੱਚ ਪ੍ਰੇਮ, ਪਿਆਰ, ਮੁਹੱਬਤ, ਇਤਫਾਕ ਬਣਾ ਕੇ ਰੱਖੀਏ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਈਏ। ਆਪਾਂ ਜਿਸ ਸ਼ਹੀਦ ਦੇ ਅਸਥਾਨ ਤੇ ਆ, ਇਹ ਮਹਾਨ ਸਨ, ਸੇਵਾ ਦੇ ਪੱਖੋਂ ਵੀ, ਬਾਣੀ ਦੇ ਪੱਖੋਂ ਵੀ ਤੇ ਖਾਲਸਾ ਰਾਜ ਦੀ ਚੜ੍ਹਦੀ ਕਲਾ ਦੇ ਪੱਖੋਂ। ਇਸ ਲਈ ਮੈਂ ਬੇਨਤੀ ਕਰਕੇ ਜਾਊਂਗਾ ਸਾਰੀ ਸੰਗਤ ਨੂੰ, ਇਹਨਾਂ ਅਸਥਾਨਾਂ ਦੇ ਨਾਲ ਜੁੜੇ ਰਹਿਣਾ ਤੇ ਇਹਨਾਂ ਅਸਥਾਨਾਂ ਦੇ ਨਾਲ ਜੁੜ ਕੇ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਆਪਾਂ ਯਤਨ ਕਰਨੇ ਨੇ। ਵੇਖੋ, ਸਾਡਾ ਸਿਧਾਂਤ ਬੜਾ ਕਲੀਅਰ ਹੈ ਗੁਰੂ ਦਾ। ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਗੁਰੂ ਦਾ ਸਰੀਰ ਪੰਥ ਦੇ ਵਿੱਚ ਹੈ। ਇਸ ਕਰਕੇ ਪੰਥ ਦਾ ਤਗੜੇ ਰਹਿਣਾ, ਪੰਥ ਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਇਤਿਹਾਸ ਦੀ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰੂੰਗਾ ਕਿ ਸਿੱਖ ਕੈਸਾ ਹੁੰਦਾ ਹੈ। ਸਮਾਂ ਕੋਈ ਵੀ ਹੋਵੇ, ਉਹ ਆਪਣੇ ਗੁਰੂ ਤੋਂ ਮੁਖ ਨਹੀਂ ਮੋੜਦਾ, ਆਪਣੇ ਗੁਰੂ ਦੇ ਨਾਲ ਜੁੜ ਕੇ ਰਹਿੰਦਾ ਹੈ। ਮਹਾਨ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੂੰ ਪਹਿਲਾਂ ਡਰਾਵੇ ਦਿੱਤੇ, ਉਹਨਾਂ ਦੇ ਸਾਹਮਣੇ ਬੜੇ ਸਿੰਘ ਸ਼ਹੀਦ ਕੀਤੇ ਕਿ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਅਸੂਲਾਂ ਤੋਂ ਡਿੱਗ ਪਵੇ, ਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹ ਡਰਾ ਨਾ ਸਕੇ। ਅਖੀਰ ਉਹਨਾਂ ਨੇ ਇੱਕ ਕੰਮ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦਾ ਚਾਰ ਸਾਲਾ ਪੁੱਤਰ ਸੀ ਬਾਬਾ ਅਜੈ ਸਿੰਘ, ਬਾਬਾ ਅਜੇ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਲਿਆਂਦਾ। ਕਹਿਣ ਲੱਗੇ, ਬੰਦਾ ਸਿੰਘ, ਜਾਂ ਤੇ ਸਾਡੀ ਈਨ ਮੰਨ, ਧਰਮ ਛੱਡ, ਤੇ ਨਹੀਂ ਤੇ ਤੇਰੇ ਪੁੱਤ ਨੂੰ ਤੇਰੀਆਂ ਅੱਖਾਂ ਦੇ ਸਾਹਮਣੇ ਮਾਰਾਂਗੇ ਆਪਾਂ। ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ, ਧਰਮ ਨਹੀਂ ਛੱਡਿਆ ਜਾ ਸਕਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਚਾਰ ਸਾਲਾ ਪੁੱਤਰ ਬਾਬਾ ਅਜੇ ਸਿੰਘ, ਉਹਦਾ ਛੁਰੇ ਦੇ ਨਾਲ ਜਲਾਦ ਨੇ ਸੀਨਾ ਚੀਰਿਆ ਤੇ ਉਹਦੇ ਵਿੱਚੋਂ ਤੜਫਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਸੀ, ਬੰਦਾ ਸਿੰਘ ਧਰਮ ਛੱਡ ਦੇ, ਈਮਾਨ ਛੱਡ ਦੇ। ਪਰ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਚਾਰ ਸਾਲਾ ਪੁੱਤਰ ਬਾਬਾ ਅਜੇ ਸਿੰਘ ਦਾ ਤੜਫਦਾ ਕਲੇਜਾ ਮੂੰਹ ਦੇ ਵਿੱਚ ਪਾ ਕੇ ਵੀ ਗੁਰੂ ਦੇ ਨਾਲ ਜੁੜਿਆ ਹੋਇਆ ਸੀ, ਪੰਥ ਦੇ ਨਾਲ ਜੁੜਿਆ ਹੋਇਆ ਸੀ। ਅੱਜ ਸਾਨੂੰ ਆਪਣੇ ਸ਼ਹੀਦਾਂ ਤੋਂ ਸੇਧ ਲੈਣ ਦੀ ਲੋੜ ਹੈ। ਸਾਨੂੰ ਕੁਝ ਵੀ ਨਹੀਂ ਹੋਇਆ, ਪੰਥ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਆਪਾਂ ਆਪਣੇ ਗੁਰੂ ਦੇ ਨਾਲ ਜੁੜ ਕੇ ਰਹੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨਾਲ ਜੁੜ ਕੇ ਰਹੀਏ ਤੇ ਬਾਣੀ ਦੇ ਨਾਲ ਜੁੜ ਕੇ ਆਪਾਂ ਇੱਕ ਪਰਿਵਾਰ ਵਾਂਗ ਰਹੀਏ। ਆਪਾਂ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਵਸੀਏ, ਆਪਣੇ ਕਈਆਂ ਦੇ ਰਿਸ਼ਤੇਦਾਰ ਜਾਂ ਧੀਆਂ ਪੁੱਤ ਵਿਦੇਸ਼ ਨੇ, ਭਾਵੇਂ ਕੋਈ ਅਮਰੀਕਾ ਭਾਵੇਂ ਅਫਰੀਕਾ ਹੋਵੇ, ਪਰ ਸਾਡੀ ਸਾਰਿਆਂ ਦੀ ਇੱਕ ਵੱਡੀ ਗੱਲ ਸਾਂਝੀ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਵਸਣ ਵਾਲਾ ਸਿੱਖ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਸਾਡਾ ਸਾਂਝਾ ਪਰਿਵਾਰ ਹੈ ਖਾਲਸਾ ਪੰਥ। ਸਾਡੇ ਪਿਤਾ ਨੇ ਗੁਰੂ ਗੋਬਿੰਦ ਸਿੰਘ, ਸਾਡੇ ਮਾਤਾ ਨੇ ਸਾਹਿਬ ਕੌਰ। ਤੇ ਜਦੋਂ ਅਸੀਂ ਇੱਕ ਵਾਂ, ਸਾਡਾ ਪਰਿਵਾਰ ਇੱਕ ਹੈ, ਤਾਂ ਫੇਰ ਆਪਾਂ ਇੱਕ ਮੁੱਠ ਰਹੀਏ। ਇੱਕ ਮੁੱਠ ਰਹਿ ਕੇ ਹੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹਿ ਸਕਦੇ ਹਾਂ। ਬਾਬਾ ਵੀਰ ਸਿੰਘ ਜੀ ਦੀ ਵੱਡੀ ਸ਼ਹਾਦਤ ਹੈ। ਉਹ ਇਕੱਲੇ ਨਹੀਂ ਸੀ ਸ਼ਹੀਦ ਹੋਏ, ਉਹਨਾਂ ਦੇ ਨਾਲ ਕੰਵਰ ਕਸ਼ਮੀਰਾ ਸਿੰਘ ਸ਼ੇਰੇ ਪੰਜਾਬ ਦਾ ਪੁੱਤ ਵੀ ਸ਼ਹੀਦ ਹੋਇਆ ਸੀ। ਸਰਦਾਰ ਹਰੀ ਸਿੰਘ ਨਲੂਏ ਦਾ ਪੁੱਤ ਸਰਦਾਰ ਜਵਾਹਰ ਸਿੰਘ ਵੀ ਸ਼ਹੀਦ ਹੋਇਆ ਸੀ। ਪਰ ਉਹ ਆਪਸੀ ਫੁੱਟ ਸੀ, ਉਹ ਕੌਮ ਦੀ ਖਾਨਾ ਜੰਗੀ ਸੀ। ਤੇ ਮੈਂ ਬੇਨਤੀ ਕਰਦਾ ਹੁੰਨਾ, ਕੌਮ ਦੇ ਵਾਸਤੇ ਆਪਸੀ ਫੁੱਟ ਚੰਗੀ ਨਹੀਂ ਹੈ।
ਖਾਨਾ ਜੰਗੀ ਚੰਗੀ ਨਹੀਂ ਹੈ। ਸਾਨੂੰ ਆਪਸੀ ਫੁੱਟ ਤੋਂ ਬਚ ਕੇ ਇੱਕ ਪਰਿਵਾਰ ਵਾਂਗ ਰਹਿੰਦਿਆਂ ਹਰ ਗਰੀਬ ਗੁਰਬੇ ਸਿੱਖ ਦੀ ਮਦਦ ਕਰਨੀ ਚਾਹੀਦੀ ਹੈ। ਇਹੀ ਸੇਧ ਸਾਨੂੰ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਮਹਾਪੁਰਸ਼ ਉਹਨਾਂ ਦੇ ਜੀਵਨ ਤੋਂ ਮਿਲਦੀ ਹੈ, ਜਿਨ੍ਹਾਂ ਨੇ ਖੁੱਲੇ ਲੰਗਰ ਵੀ ਲਾਏ ਸੀ, ਨਾਮ ਬਾਣੀ ਦੇ ਪ੍ਰਵਾਹ ਵੀ ਚਲਾਏ। ਆਪਾਂ ਵੀ ਉਹਨਾਂ ਦੇ ਦਿੱਤੇ ਮਾਰਗ ਤੇ ਚੱਲੀਏ। ਅੱਜ ਜੇ ਅਸੀਂ ਬਾਬਾ ਜੀ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਅਮਲ ਵੀ ਕਰੀਏ। ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਗੁਰੂ ਨਾਨਕ ਨੇ ਬੜਾ ਮਾਣ ਦਿੱਤਾ ਹੈ। ਇਹ ਗੁਰੂ ਨਾਨਕ ਸਾਹਿਬ ਨੇ ਜਿਨ੍ਹਾਂ ਨੇ ਕਿਹਾ ਸੀ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਭੈਣਾਂ ਨੂੰ ਆਖਿਆ। ਇਸ ਕਰਕੇ ਭੈਣਾਂ ਦੀ ਵੱਡੀ ਜ਼ਿੰਮੇਵਾਰੀ ਹੈ, ਉਹ ਬੱਚਿਆਂ ਦੇ ਛੋਟਿਆਂ ਦੇ ਕੇਸ ਨਾ ਕਤਲ ਕਰੋ। ਉਹ ਜਦੋਂ ਕੇਸਾਂ ਦੇ ਵਿੱਚ ਕੰਘਾ ਕਰਨ ਤੇ ਨਾਲ ਬੱਚਿਆਂ ਨੂੰ ਭਾਈ ਤਾਰੂ ਸਿੰਘ ਦੀ ਸਾਖੀ ਦੱਸਣ ਕਿ ਕੇਸਾਂ ਲਈ ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾ ਲਈ ਸੀ। ਔਰ ਜੇ ਮਾਵਾਂ ਭੈਣਾਂ ਚਾਹੁੰਦੀਆਂ ਬੱਚੇ ਨਸ਼ਿਆਂ ਤੋਂ ਬਚ ਕੇ ਰਹਿਣ, ਬੱਚੇ ਦਾ ਪਹਿਲਾ ਸਕੂਲ ਜਿਹੜਾ ਮਾਂ ਦੀ ਗੋਦ ਹੈ, ਗੋਦ ਦੇ ਵਿੱਚੋਂ ਸਿੱਖੀ ਦੀ ਗੁੜ੍ਹਤੀ ਦੇਣ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਫੇਰ ਨਸ਼ਾ ਜਾਂ ਹੋਰ ਜਿਹੜੇ ਵਿਕਾਰ ਨੇ ਇਹ ਸਾਡੇ ਨੇੜੇ ਨਹੀਂ ਆਉਣਗੇ। ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਗੁਰੂ ਦੇ ਬਚਨ ਵਸਣ। ਆਓ ਆਪਾਂ ਸੰਗਤੀ ਰੂਪ ਦੇ ਵਿੱਚ, ਕਿਉਂਕਿ ਆਪਾਂ ਬਾਰਡਰ ਲਾਈਨ ਤੇ ਬੈਠੇ ਹਾਂ, ਗੁਰਬਾਣੀ ਦੇ ਰਾਹੀਂ ਇੱਕ ਅਰਦਾਸ ਕਰੀਏ। ਪਾਤਸ਼ਾਹ ਇਸ ਪੂਰੇ ਦੱਖਣੀ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਤੇ ਜਿਹੜੇ ਜੰਗ ਦੇ ਹਾਲਾਤ ਬਣੇ ਨੇ ਇਹ ਟਲ ਜਾਣ। ਇਹ ਬਚਨ ਗੁਰੂ ਦੀ ਬਾਣੀ ਦੇ ਨੇ, ਇਹ ਆਪਾਂ ਅਰਦਾਸ ਕਰਨੀ ਹੈ ਤਾਂ ਕਿ ਸੱਚੇ ਪਾਤਸ਼ਾਹ ਇਸ ਖਿੱਤੇ ਦੇ ਉੱਤੇ ਮਿਹਰ ਕਰਨ, ਇੱਥੇ ਸੁੱਖ ਹੋਵੇ, ਇੱਥੇ ਸ਼ਾਂਤੀ ਹੋਵੇ। ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਜਿਤ ਦੁਆਰੈ ਉਬਰੈ, ਜਿਤ ਦੁਆਰੈ ਉਬਰੈ,
ਦੁਆਰੈ ਉਬਰੈ, ਜਿਤ ਦੁਆਰੈ ਉਬਰੈ।
ਤਿਤੈ ਲਹੋ ਉਬਾਰ, ਤਿਤੈ ਲਹੋ ਉਬਾਰ।
ਲੇਹੁ ਉਬਾਰ, ਤਿਤੈ ਲੇਹੁ ਉਬਾਰ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਹਾਲਾਤ ਜਿਵੇਂ ਦੇ ਮਰਜ਼ੀ ਆਉਣ, ਆਪਾਂ ਇੱਕ ਮੁੱਠ ਰਹਿਣਾ ਤੇ ਗੁਰੂ ਦਾ ਪੱਲਾ ਨਹੀਂ ਛੱਡਣਾ, ਬਾਣੀ ਦੇ ਨਾਲ ਜੁੜਨਾ, ਅਰਦਾਸ ਕਰਨੀ ਹੈ, ਡਰਨਾ ਨਹੀਂ ਹੈ। ਸਿੱਖ ਕਦੀ ਡਰਦਾ ਨਹੀਂ ਹੈ। ਸਾਨੂੰ ਸਾਡੇ ਗੁਰੂ ਨੇ ਕਿਹਾ ਵਾ, ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਨਾ ਅਸੀਂ ਡਰਦੇ ਆਂ ਤੇ ਨਾ ਕਿਸੇ ਨੂੰ ਡਰਾਉਂਦੇ ਆਂ। ਸਿੱਖ ਆਪਣੇ ਗੁਰੂ ਦੀ ਰਜ਼ਾ ਦੇ ਵਿੱਚ, ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ। ਕੋਟਾਨ ਕੋਟ ਧੰਨਵਾਦ ਹੈ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਰੂਪ ਗੁਰੂ ਕੀ ਸੰਗਤ ਦਾ। ਆਪਾਂ ਇਸੇ ਤਰ੍ਹਾਂ ਦੀਵਾਨ ਦੇ ਵਿੱਚ ਜੁੜ ਬੈਠੀਏ ਤੇ ਸਾਡੇ ਜਿਹੜੇ ਕਵੀਸ਼ਰ ਸਾਹਿਬ ਨੇ, ਸੂਰਵਿੰਡ ਸਾਹਿਬ ਤੇ ਬੈਂਕਾ ਸਾਹਿਬ, ਉਹਨਾਂ ਤੋਂ ਅਗਲਾ ਇਤਿਹਾਸ ਸੁਣੀਏ। ਆਪਾਂ ਆਪਣੀ ਜਵਾਨੀ ਨੂੰ ਸੰਭਾਲੀਏ, ਊੜੇ ਨੂੰ ਸੰਭਾਲੀਏ, ਜੂੜੇ ਨੂੰ ਸੰਭਾਲੀਏ ਤੇ ਗੁਰੂ ਦੇ ਨਾਲ ਜੁੜੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਹੁਣ ਮੈਂ ਬੇਨਤੀ ਕਰਦਾ ਹਾਂ ਕਿ ਨਾਲ ਹੀ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ ਆਏ ਨੇ, ਮੈਨੇਜਰ ਸਰਦਾਰ ਕੁਲਦੀਪ ਸਿੰਘ ਜੀ ਬਾਠ, ਸਰਦਾਰ ਜਜਵੀਰ ਸਿੰਘ ਜੀ ਮੈਨੇਜਰ ਗੁਰਦੁਆਰਾ ਬਾਬਾ ਤਾਰਾ ਸਿੰਘ ਜੀ ਵਾਂ, ਉਹਨਾਂ ਨੂੰ ਵੀ ਬੇਨਤੀ ਹੈ। ਭਾਈ ਲਖਬੀਰ ਸਿੰਘ ਜੀ ਮੈਨੇਜਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਾਬਾ ਜਸਵੰਤ।